ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਵੱਲੋਂ ਇੱਕ ਜੱਥਾ ਇਤਿਹਾਸਕ ਮਿਲਾਪ ਦਿਹਾੜਾ ਮਨਾਉਣ ਲਈ Sri Hazur Sahib Nanded ਲਈ Ludhiana ਰੇਲਵੇ ਸਟੇਸ਼ਨ ਤੋਂ ਸੱਚਖੰਡ ਐਕਸਪ੍ਰੈਸ ਰਾਹੀਂ ਰਵਾਨਾ ਹੋਇਆ ਹੈ। ਇਸ ਦੀ ਪ੍ਰਧਾਨਗੀ ਕਰਦਿਆਂ ਕ੍ਰਿਸ਼ਨ ਕੁਮਾਰ ਬਾਵਾ ਅਤੇ ਸਾਬਕਾ ਕੈਬਨਿਟ ਮੰਤਰੀ ਮਲਕੀਤ ਸਿੰਘ ਦਾਖਾ ਨੇ ਕਿਹਾ ਹੈ ਕਿ ਹਰ ਸਾਲ ਦੀ ਤਰ੍ਹਾਂ ਇਹ ਜੱਥਾ ਸੈਂਕੜੇ ਸ਼ਰਧਾਲੂਆਂ ਦੇ ਨਾਲ ਰਵਾਨਾ ਹੋਇਆ ਹੈ। ਇਸ ਦੌਰਾਨ ਉਹਨਾਂ ਬਾਬਾ ਬੰਦਾ ਸਿੰਘ ਬਹਾਦਰ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਿਲਾਪ ਦਿਹਾੜੇ ਬਾਰੇ ਵੀ ਗੱਲਬਾਤ ਕੀਤੀ ਹੈ। ਇਸ ਮੌਕੇ ਗੱਲਬਾਤ ਕਰਦਿਆਂ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਦੇ ਪ੍ਰਧਾਨ ਕ੍ਰਿਸ਼ਨ ਕੁਮਾਰ ਬਾਵਾ ਨੇ ਕਿਹਾ ਹੈ ਕਿ ਵੱਡੀ ਗਿਣਤੀ 'ਚ ਇੱਕ ਜੱਥਾ ਹਜ਼ੂਰ ਸਾਹਿਬ ਨੰਦੇੜ ਲਈ ਰਵਾਨਾ ਹੋ ਰਿਹਾ ਹੈ। ਕਿਹਾ ਹੈ ਕਿ ਇਹ ਇਤਿਹਾਸਿਕ ਮਿਲਾਪ ਦਿਹਾੜੇ ਨੂੰ ਮਨਾਉਣ ਸੰਬੰਧੀ ਉੱਥੇ ਪਹੁੰਚੇਗਾ। ਉਹਨਾਂ ਕਿਹਾ ਕਿ 3 ਸਤੰਬਰ 1708 ਨੂੰ ਇਹ ਮਿਲਾਪ ਦਿਹਾੜਾ ਹੋਇਆ ਸੀ, ਜਿਸ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਇਹ ਮਿਲਾਪ ਹੋਇਆ ਸੀ। ਹੋਰ ਉਹਨਾਂ ਕੀ ਕਿਹਾ ਹੈ, ਆਓ ਤੁਹਾਨੂੰ ਵੀ ਸੁਣਾਉਂਦੇ ਹਾਂ।
ਅੱਜ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਦਾ ਜੱਥਾ 316ਵਾਂ ਇਤਿਹਾਸਕ ਮਿਲਾਪ ਦਿਹਾੜਾ ਮਨਾਉਣ ਲਈ Sri Hazur Sahib Nanded ਜਾ ਰਿਹਾ। ਇਹ ਜੱਥਾ ਜਿੱਥੇ ਹਜ਼ੂਰ ਸਾਹਿਬ ਨੰਦੇੜ ਵਿਖੇ ਅਖੰਡ ਪਾਠ ਸਾਹਿਬ ਦੇ ਪ੍ਰਕਾਸ਼ ਪਹਿਲੀ ਤਰੀਕ ਨੂੰ ਹੋਣਗੇ, ਕੱਲ੍ਹ ਸ਼ਾਮ ਨੂੰ ਪਹੁੰਚੇਗਾ, 3 ਤਰੀਕ ਨੂੰ ਭੋਗ ਪਾਏ ਜਾਣਗੇ। ਤੇ ਜਿੱਥੇ ਉਹ ਮਹਾਨ ਯੋਧਾ ਜਰਨੈਲ ਜਾਂ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਲ 3 ਸਤੰਬਰ 1708 ਨੂੰ ਮਿਲਾਪ ਹੁੰਦਾ ਹੈ ਅਤੇ 12 ਮਈ 1710 ਨੂੰ ਉਹ ਸਰਹੰਦ ਫਤਿਹ ਕਰਦੇ ਹੈ, ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕਰਦੇ ਹੈ, ਉਹ ਯੋਧੇ ਜਰਨੈਲ ਦਾ ਜਿਹੜਾ ਮਿਲਾਪ ਦਿਹਾੜਾ ਹੈ ਦਸਮ ਪਿਤਾ ਦੇ ਨਾਲ, ਉਹ ਅਸੀਂ ਮਨਾਉਣ ਜਾ ਰਹੇ ਹਾਂ। ਇਹ 22ਵਾਂ ਜੱਥਾ ਜਾ ਰਿਹਾ ਹੈ ਤੇ ਜਿੱਥੇ ਮੈਂ ਸਮਝਦਾ ਉਸ ਮਹਾਨ ਯੋਧੇ ਜਰਨੈਲ ਨੇ ਪਹਿਲੇ ਸਿੱਖ ਲੋਕ ਰਾਜ ਦੀ ਸਥਾਪਨਾ ਕੀਤੀ, ਅੱਜ ਦੇ ਕਿਸਾਨਾਂ ਨੂੰ ਮੁਜ਼ਾਰਿਆਂ ਤੋਂ ਜ਼ਮੀਨਾਂ ਦੇ ਮਾਲਕ ਬਣਾਇਆ, ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਅਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਨਾਮ ਤੇ ਸਿੱਕਾ ਅਤੇ ਮੋਹਰ ਜਾਰੀ ਕੀਤੀ, ਜਿਸ ਤੇ ਉਕਰਿਆ ਸੀ ਦੇਗ ਤੇਗ ਫਤਿਹ ਨੁਸਰਤ ਬੇਦਰੰਗ ਜਾਫਤ ਅਜ਼ ਨਾਨਕ ਗੁਰੂ ਗੋਬਿੰਦ ਸਿੰਘ। ਅੱਜ ਉਸ ਮਹਾਨ ਯੋਧੇ ਜਰਨੈਲ ਨੂੰ ਯਾਦ ਕਰਨ ਦਾ ਉਪਰਾਲਾ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ ਹਰ ਸਾਲ ਕਰਦੀ ਹੈ ਅਤੇ ਉੱਥੇ ਹੀ ਜਿਹੜੇ ਸਾਡੇ ਤਖਤ ਦੇ ਜਥੇਦਾਰ ਸਾਹਿਬਾਨ ਬਾਬਾ ਕੁਲਵੰਤ ਸਿੰਘ ਜੀ, ਉਹਨਾਂ ਨੂੰ ਇਲਾਹੀ ਗਿਆਨ ਦਾ ਸਾਗਰ ਸ੍ਰੀ ਗੁਰੂ ਗ੍ਰੰਥ ਸਾਹਿਬ ਇਹ ਪੁਸਤਕ ਵੀ ਭੇਟ ਕੀਤੀ ਜਾਏਗੀ ਫਾਊਂਡੇਸ਼ਨ ਵੱਲੋਂ, ਟਰਸਟ ਵੱਲੋਂ, ਕਿਉਂਕਿ ਉਹ ਸਾਡੇ ਮੁੱਖ ਸਰਪ੍ਰਸਤ ਨੇ। ਤੇ ਮੈਂ ਸਮਝਦਾ ਕਿ ਅੱਜ ਜਿਹੜਾ ਜੱਥਾ ਬੜੇ ਖੁਸ਼ੀਆਂ ਭਰੇ ਤੇ ਲੱਡੂ ਵੰਡੇ ਜਾ ਰਹੇ ਨੇ, ਕਿਤੇ ਪਰਮਿੰਦਰ ਗਰੇਵਾਲ, ਕਿਤੇ ਰਾਜੂ ਬਾਜੜਾ ਜੀ, ਕਿਤੇ ਸਾਡੇ ਸਾਥੀ ਲੱਡੂ ਲੈ ਕੇ ਆ ਰਹੇ ਨੇ, ਕੋਈ ਫੁੱਲ ਲੈ ਕੇ ਆ ਰਿਹਾ ਹੈ, ਕੋਈ ਬੈਨਰ ਤਿਆਰ ਕਰਕੇ। ਮੇਰਾ ਮਤਲਬ ਸਾਰਿਆਂ ਦੀਆਂ ਇਹ ਭਾਵਨਾਵਾਂ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਤੇ ਹੁਣੇ ਸੱਚਖੰਡ ਐਕਸਪ੍ਰੈਸ 1-2 ਮਿੰਟ ਦੇ ਵਿੱਚ ਆਉਣ ਵਾਲੀ ਹੈ ਤਾਂ ਕਿ ਸਾਰੇ ਸਟੇਸ਼ਨ ਤੇ ਪਹੁੰਚਣ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਿੰਘ ਬਹਾਦਰ ਬਾਬਾ ਬੰਦਾ ਸਿੰਘ ਬਹਾਦਰ ਅੰਤਰਰਾਸ਼ਟਰੀ ਫਾਊਂਡੇਸ਼ਨ, ਜਿਸ ਦੇ ਆਸਟ੍ਰੇਲੀਆ ਦੇ ਪ੍ਰਧਾਨ ਅਸ਼ਵਨੀ ਜੀ ਬਾਵਾ ਜੀ ਅਤੇ ਅੱਜ ਜਿਹੜਾ ਜਥਾ ਜਾ ਰਿਹਾ ਹੈ ਸ਼੍ਰੀ ਕ੍ਰਿਸ਼ਨ ਕੁਮਾਰ ਬਾਵਾ ਜੀ ਅਤੇ ਸਮੁੱਚੇ ਜਥਾ ਜਾ ਰਿਹਾ ਹੈ, ਉਸ ਨੂੰ ਰਵਾਨਾ ਕਰਨ ਵਾਸਤੇ ਆਲ ਇੰਡੀਆ ਅਤਰ ਮਿਸ਼ਨ ਵੱਲੋਂ ਸ਼੍ਰੀ ਗੁਰੂ ਰਵਿਦਾਸ ਇਤਿਹਾਸਕ ਧਰਮ ਸਥਾਨ ਚਰਨ ਛੋਹ ਗੰਗਾ ਅੰਮ੍ਰਿਤ ਕੁੰਡ ਸੱਚਖੰਡ ਸ਼੍ਰੀ ਖੁਰਾਲਗੜ੍ਹ ਸਾਹਿਬ ਤੋਂ ਦਾਸ ਸੰਤ ਸਤਵਿੰਦਰ ਹੀਰਾ, ਰਾਸ਼ਟਰੀ ਪ੍ਰਧਾਨ, ਬੇਨਤੀ ਵੀ ਕਰਦਾ ਹੈ ਤੇ ਵਧਾਈ ਵੀ ਦਿੰਦਾ ਹੈ ਕਿ ਇਹੋ ਜਿਹੇ ਜਿਹੜੇ ਉਪਰਾਲੇ ਹੈ ਬਹੁਤ ਚੰਗੇ ਔਰ ਅੱਗੋਂ ਹੁੰਦੇ ਰਹਿਣ, ਜਿਸ ਦੇ ਨਾਲ ਸਮਾਜ ਦੇ ਵਿੱਚ ਏਕਤਾ ਬਣੀ ਜਾਵੇ। ਇਹਨਾਂ ਸ਼ਬਦਾਂ ਦੇ ਨਾਲ ਮੈਂ ਜਥੇ ਨੂੰ ਜਿੱਥੇ ਵਧਾਈ ਦਿੰਦਾ, ਸਮੂਹ ਸਾਧ ਸੰਗਤ ਨੂੰ ਵਧਾਈ ਦਿੰਦਾ, ਸਾਡੇ ਭਰਾ ਅਸ਼ਵਨੀ ਜੀ ਆਸਟ੍ਰੇਲੀਆ ਤੋਂ ਆਏ ਹੈ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਸਾਰੇ ਸੰਗਤ ਦਾ ਧੰਨਵਾਦ।